ਅੱਜ ਜੋ ਅਸੀਂ ਮੰਗ ਪੱਤਰ ਦਿੱਤਾ, ਜੋ ਚੰਡੀਗੜ੍ਹ ਦੇ ਵਿੱਚ ਹਰਿਆਣੇ ਨੂੰ 10 ਏਕੜ ਜ਼ਮੀਨ ਦਿੱਤੀ ਜਾ ਰਹੀ ਹੈ ਵਿਧਾਨ ਸਭਾ ਤੇ ਹੋਰ ਸਰਕਾਰੀ ਦਫ਼ਤਰ ਬਣਾਉਣ ਲਈ, ਅਸੀਂ ਉਹਨਾਂ ਦੇ ਵਿਰੋਧ ਦੇ ਵਿੱਚ ਗਵਰਨਰ ਪੰਜਾਬ ਨੂੰ ਰਾਹੀਂ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਰਾਹੀਂ ਮੰਗ ਪੱਤਰ ਦਿੱਤਾ, ਕਿਉਂਕਿ ਜਿਹੜਾ ਚੰਡੀਗੜ੍ਹ ਆ ਪੰਜਾਬ ਦੇ ਪਿੰਡ ਉਜਾੜ ਕੇ ਬਣਾਇਆ ਗਿਆ ਤੇ ਅੱਜ ਇਹ ਜੇ ਇੱਥੇ ਹਰਿਆਣੇ ਨੂੰ ਜਗ੍ਹਾ ਦਿੱਤੀ ਜਾਂਦੀ ਆ ਤਾਂ ਸਾਡੇ ਪੰਜਾਬ ਦੇ ਹੱਕਾਂ ਤੇ ਬਹੁਤ ਵੱਡਾ ਡਾਕਾ ਇਹ, ਤੇ ਅਸੀਂ ਇਹ ਪੰਜਾਬ ਦੇ ਹੱਕਾਂ ਨਾਲ ਧੱਕਾ ਨਹੀਂ ਹੋਣ ਦੇਵਾਂਗੇ, ਚਾਹੇ ਸਾਨੂੰ ਜੋ ਮਰਜ਼ੀ ਸੰਘਰਸ਼ ਕਰਨਾ ਪਵੇ ਇਹਦੇ ਵਾਸਤੇ।
ਜੇਕਰ ਨਹੀਂ ਹੱਲ ਹੁੰਦਾ ਤਾਂ ਅਗਲੀ ਰਣਨੀਤੀ?
ਇਸ ਤੋਂ ਵੱਡੇ ਸੰਘਰਸ਼ ਕਰਾਂਗੇ, ਧਰਨੇ ਲਾਵਾਂਗੇ ਚੰਡੀਗੜ੍ਹ ਜਾ ਕੇ। ਜੇ ਸਾਨੂੰ ਧਰਨਾ ਦੇਣਾ ਪਿਆ ਜਾਂ ਗਵਰਨਰ ਹਾਊਸ ਦਾ ਘਿਰਾਓ ਕਰਨਾ ਪਿਆ, ਅਸੀਂ ਕਿਸੇ ਵੀ ਹੱਦ ਤੱਕ ਜਾਵਾਂਗੇ, ਪਰ ਪੰਜਾਬ ਦੇ ਜਿਹੜੇ ਹੱਕ ਨੇ ਇਹਨਾਂ ਦੀ ਰਾਖੀ ਕਰਾਂਗੇ, ਕਿਉਂਕਿ ਬਾਕੀ ਜਿਹੜੀਆਂ ਸਟੇਟਾਂ ਅਲੱਗ ਹੋਈਆਂ ਨੇ, ਸਾਰਿਆਂ ਦੀਆਂ ਰਾਜਧਾਨੀਆਂ ਵੰਡ ਦਿੱਤੀਆਂ ਗਈਆਂ, ਪਰ ਪੰਜਾਬ ਨਾਲ ਤਰਾਸਦੀ ਰਹੀ ਹੈ। 1966 ਤੋਂ ਲੈ ਕੇ ਹੁਣ ਤੱਕ ਇਹ ਤਰਾਸਦੀ ਚੱਲ ਰਹੀ ਆ, ਜਦ ਕਿ ਹਰਿਆਣੇ ਨੂੰ ਇਹ ਚੰਡੀਗੜ੍ਹ ਸੂਟ ਵੀ ਨਹੀਂ ਕਰਦਾ, ਪਰ ਫਿਰ ਵੀ ਪਤਾ ਨਹੀਂ ਕਿਉਂ ਕੇਂਦਰ ਸਰਕਾਰ ਪੰਜਾਬ ਨਾਲ ਇਹ ਰੇੜਕਾ ਪਾ ਕੇ ਬੈਠੀ ਆ ਤੇ ਇਹ ਮਸਲੇ ਨੂੰ ਹੱਲ ਨਹੀਂ ਕਰਦੀ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਸਰਦਾਰ ਹਰਮੀਤ ਸਿੰਘ ਜੀ ਕਾਦੀਆਂ, ਸਾਡੇ ਸਟੇਟ ਪ੍ਰੈਜ਼ੀਡੈਂਟ, ਉਹਨਾਂ ਦੇ ਹੁਕਮਾਂ ਤੇ ਸਾਰੇ ਜ਼ਿਲ੍ਹੇ ਹੈੱਡਕੁਆਟਰਾਂ ਤੇ ਜਿਹੜਾ ਇਹ ਮੰਗ ਪੱਤਰ ਦਿੱਤੇ ਗਏ ਨੇ, ਜਿਸ ਦੇ ਤਹਿਤ ਜੋ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਹਰਿਆਣੇ ਨੂੰ ਵਿਧਾਨ ਸਭਾ ਬਣਾਉਣ ਦੇ ਲਈ ਜਿਹੜੀ ਜ਼ਮੀਨ ਦੇਣ ਦੀ ਪ੍ਰਪੋਜ਼ਲ ਆ, ਉਹਦੇ ਵਿਰੋਧ ਦੇ ਵਿੱਚ ਅੱਜ ਇਹ ਅਸੀਂ ਜਿਹੜੇ ਮੰਗ ਪੱਤਰ ਦਿੱਤੇ ਨੇ ਤੇ ਨਾਲ ਇਹ ਚੇਤਾਵਨੀ ਵੀ ਦਿੱਤੀ ਗਈ ਹੈ ਪ੍ਰਸ਼ਾਸਨ ਨੂੰ ਵੀ ਜੇ ਇਹਦਾ ਜਲਦੀ ਨਾ ਇਹਨੂੰ ਰੋਕਿਆ ਗਿਆ ਤਾਂ ਵੱਡਾ ਪ੍ਰਦਰਸ਼ਨ ਇਹਦੇ ਵਿਰੁੱਧ।